ਜੇ ਮੰਮੀ ਹੁੰਦੀ ਮੇਰੀ ਜਾਂ ਮੇਰੀ ਭੈਣ ਹੁੰਦੀ, ਫੇਰ ਵੀ ਮੈਂ ਉਹਨਾਂ ਨੂੰ ਬਣਾ ਕੇ ਹੀ ਦਿੰਦਾ ਜੇ ਉਹ ਬਿਮਾਰ ਹੁੰਦੀ।
ਚੱਕ ਦੋ।
ਫੜ ਫੜ।
ਉਹ ਨੀਕਰ ਪਾਟੀ ਆ।
ਚੁਕੰਦਰ ਇਹਦੇ ਨਾਲ ਮਿੱਠਾ ਹੋ ਜੂ, ਆਪਾਂ ਮਿੱਠਾ ਤੇ ਨੂਣ ਜਮਾ ਨਹੀਂ ਪਾਉਣਾ, ਫਰੈਸ਼ ਜੂਸ ਕੱਢਾਂਗੇ।
ਮੀਂਹ ਪੈਂਦਾ ਸੀ, ਮੈਂ ਕਿਹਾ ਜੇ ਮੇਰੇ ਮਾਤਾ ਨਾ ਨਿਕਲੀ ਹੁੰਦੀ ਅੱਜ ਪੱਕਾ ਮੈਂ ਪੂਰੀਆਂ ਛੋਲੇ ਬਣਾਉਣੇ ਸੀ।
ਮੋਦੇ ਦੀ ਬਹੂ ਦਾ।
ਹਾਂ, ਕੀ ਆਦਾ ਅੱਜ?
Happy birthday.
Happy birthday, happy birthday.
ਅਗਲੇ ਨੇ ਕਹਿਣਾ ਲੈ ਆਉਂਦੀ ਨਹੀਂ ਲਾ ਲਿਆ ਮੁੰਡਾ ਕੰਮ ਕਰਨ।
ਇੱਕ ਇਹ ਜੂਸਰ ਦੀ ਖਾਸੀਅਤ ਆ।
ਕੀ?
ਆਹ ਜਿਵੇਂ ਹੋਰ ਜੂਸਰ ਹੁੰਦੇ ਆ, ਉਹ ਖੋਲ ਕੇ ਕੱਢਣੇ ਪੈਂਦੇ ਆ ਨਾ ਸਾਰਾ ਕੁਝ, ਇਹ ਐਂ ਨਿਕਲ ਆਉਂਦਾ।
ਹੂੰ ਹੂੰ।
ਦੇਖੋ ਪਾਣੀ ਜਿਵੇਂ ਸਮੁੰਦਰ 'ਚ ਕਿਸ਼ਤੀ ਜਾਂਦੀ ਹੁੰਦੀ ਆ ਮਗਰੋਂ, ਤਾਂ ਐਂ ਹੀ ਲੱਗਦਾ। ਵੜ ਗਿਆ ਪਾਣੀ।
ਕੀ ਕਹਿਣਾ ਚਾਹੁੰਦਾ?
ਕਹਿਣਾ ਤਾਂ ਕੁਛ ਨਹੀਂ ਚਾਹੁੰਦਾ ਵੀ ਮੀਂਹ 'ਚ ਗੱਡੀ ਨਾ ਬਾਹਰ ਲੈ ਕੇ ਆਓ ਭਾਈ, ਇਹੀ ਕਹਿਣਾ ਚਾਹੁੰਦਾ, ਨੀਵੀਂ ਗੱਡੀ। ਹਾਂਜੀ, ਸੋ ਸਵਾਗਤ ਆ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਬਹੁਤ ਜਾਣਿਆਂ ਤੋਂ ਆਪਾਂ ਨੂੰ ਸੁਣਨ ਚ ਆ ਰਿਹਾ, ਪ੍ਰੋਬਲਮ ਆ ਰਹੀ ਆ ਵੀ ਜਿਹੜੀ ਆਪਣੇ ਚੈਨਲ ਤੇ ਲਿਖਿਆ ਹੁੰਦਾ ਆਹ, ਜਿਵੇਂ ਹੁਣ ਤਾਂ ਚਲੋ ਮੈਂ ਸੈਟਿੰਗ ਕਰਤੀ, ਪੰਜਾਬੀ ਚ ਆਉਂਦਾ, ਕਈਆਂ ਤੇ ਅੰਗਰੇਜ਼ੀ ਚ ਆਉਂਦਾ ਤੇ ਜਿਹੜੀ ਵੌਇਸ ਆ ਉਹ ਵੀ ਅੰਗਰੇਜ਼ੀ ਚ ਆਉਂਦੀ ਆ। ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਛੋਟੀ ਜਿਹੀ ਤੁਹਾਨੂੰ ਰਿਕੁਐਸਟ ਆ ਵੀ ਜਿਹੜੀ ਜਦੋਂ ਆਪਣੇ ਕਮੈਂਟ ਬਾਕਸ ਆਉਂਦੇ ਆ, ਉਹਦੇ ਵਿੱਚ ਆ ਹਾਈਪ ਦਾ ਆਪਸ਼ਨ ਆਉਂਦਾ, ਸਾਰੇ ਜਾਣੇ ਹਾਈਪ ਦਿਓ ਆਪਣੀ ਵੀਡੀਓ ਨੂੰ। ਇੱਕ ਵੀਕ ਦੇ ਵਿੱਚ ਆਪਾਂ ਤਿੰਨ ਵਾਰੀ ਹਾਈਪ ਦੇ ਸਕਦੇ ਆ। ਤੇ ਹੁਣ ਤੁਹਾਨੂੰ ਦੱਸਦੇ ਆ ਵੀ ਜਿਹੜੀ ਕਈਆਂ ਚੈਨਲਾਂ ਦੇ ਉੱਤੇ ਆਵਾਜ਼ ਆ ਅੰਗਰੇਜ਼ੀ ਚ ਆਉਂਦੀ ਆ, ਉਹ ਕਿਵੇਂ ਠੀਕ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਸਕਰੀਨ ਤੇ ਟੱਚ ਕਰਨਾ, ਉਹ ਸੈਟਿੰਗ ਦੇ ਵਿੱਚ ਜਾ ਕੇ ਜਿੱਥੇ ਲਿਖਿਆ ਆਡੀਓ ਟਰੈਕ, ਇਹਦੇ ਵਿੱਚ ਆਹ ਦੇ ਅੰਗਰੇਜ਼ੀ ਵਾਲੀ ਆਪਸ਼ਨ ਆਊ ਤੁਹਾਡੇ, ਉਹ ਤੁਸੀਂ ਪੰਜਾਬੀ 'ਚ ਕਰਕੇ ਜਿਹੜੀ ਵੌਇਸ ਆ ਉਹ ਠੀਕ ਕਰ ਸਕਦੇ।
ਕੀ ਕਰਨ ਲੱਗੇ?
ਕਰਨਾ ਕੀ ਹੈ, ਮੈਂ ਜੂਸ ਬਣਾ ਕੇ ਦਿੰਦਾ। ਘਰ ਵਾਲੀ ਮੇਰੇ ਹੈਗੀ ਆ ਬਿਮਾਰ। ਮੈਂ ਕਿਹਾ ਚਲੋ ਯਾਰ, ਹਰੇਕ ਬੰਦਾ ਆਪਦੇ ਆਪ ਦਾ ਹੀ ਹੁੰਦਾ।
ਹੁਣ ਤਾਂ ਮੋੜ ਪੈ ਚੱਲਿਆ।
ਫਰਕ ਆ ਹੁਣ।
ਹੁਣ ਤਾਂ ਫਰਕ ਆ।
ਜੇ ਅੱਜ ਮੈਂ ਤੈਨੂੰ ਬਣਾ ਕੇ ਦਊਂ, ਕੱਲ ਨੂੰ ਫੇਰ ਹੀ ਸਾਡੇ ਪ੍ਰਾਹੁਣੇ ਸਾਡੀਆਂ ਕੁੜੀਆਂ ਨੂੰ ਬਣਾ ਕੇ ਦੇਣਗੇ ਜੇ ਬਿਮਾਰ ਹੋ ਗਈਆਂ ਉਹ।
ਬਿਮਾਰ ਕਾਹਤੋਂ ਕਰਨਾ ਕਿਸੇ ਨੂੰ? ਆਉਂਦਾ ਤੁਹਾਨੂੰ ਬਣਾਉਣਾ?
ਦੇਖੀ ਜਾਈਂ, ਗਰਦ ਕੱਢ ਦੇਣੀ ਆ ਆਪਾਂ। ਆਹ ਹਾਂ, ਕੱਲ ਜੂਸਰ ਲਿਆਂਦਾ ਮੈਂ ਕਿਹਾ।
ਤਾਂ ਹੀ ਕੱਲ ਜੂਸਰ ਖਰੀਦਿਆ। ਜਿਹੜਾ ਆਪਣੇ ਵਾਲਾ ਸੀ ਉਹ ਕਲਸੀ ਵਾਲਾ।
ਓਏ ਆ ਪਿਆ ਉਹ ਵੀ, ਇਹਦਾ ਉਹ ਹੈ ਨਹੀਂ, ਮੈਂ ਜੂਸਰ ਤਾਂ ਹੈਗਾ ਸੀ ਕਲਸੀ ਵਾਲਾ ਜੀ।
ਹੂੰ, ਇਹ ਮਿਲ ਜੂਗਾ ਲੁਧਿਆਣਿਓਂ।
ਆਹ ਜਿੱਥੋਂ ਆ ਘੁੱਟਣ ਜਿਹੇ ਵਾਲਾ ਹੁੰਦਾ, ਇਹਦੇ ਵਿਚਲੀ ਉਹ ਡਿੱਗ ਪਈ।
ਮਿਲ ਜਾਣਾ ਇਹ ਲੁਧਿਆਣੇ ਮਿਲ ਜਾਂਦਾ।
ਹੱਥ ਧੋ ਲਾਂਗੇ। ਤੁਸੀਂ ਠੀਕ ਹੋ ਜੀ ਹੁਣ?
ਫਰਕ ਆ ਹੁਣ ਤਾਂ।
ਲਿਆ ਫਿਰ।
ਕੀ ਕੀ ਪਾਉਣਾ?
ਚੁਕੰਦਰ ਪਾਵਾਂਗੇ, ਅਨਾਰ ਪਾਵਾਂਗੇ ਤੇ ਮਸੰਮੀਆਂ।
ਠੀਕ ਆ।
ਜੂਸ ਬਣਾ ਕੇ ਦਿੰਨੇ ਆ। ਉਧਰੋਂ ਡੈਡੀ ਨੂੰ ਵੀ ਭੁੱਖ ਲੱਗੇ, ਉਹ ਵੀ 12 ਵੱਜ ਗਏ। ਹੁਣ ਡੈਡੀ ਨੇ ਵੀ ਅਲਾਰਮ ਮਾਰਤਾ, ਕਹਿੰਦਾ ਆਏਗਾ ਕਹੋ, ਮੈਂ ਕਿਹਾ ਹਾਂ ਬਣਾਉਣਾ ਜੂਸ।
ਹੂੰ।
ਆਪੇ ਡੈਡੀ ਨੂੰ ਦੇ ਦਾਂਗੇ ਆਪਾਂ।
ਹੂੰ।
ਸਿਹਤ ਦਾ ਖਿਆਲ ਰੱਖਣਾ ਪੈਣਾ ਹੁਣ। ਤੇਰਾ ਪਰਹੇਜ਼ ਬਹੁਤ ਰੱਖਿਆ ਕਰਕੇ ਨਾ ਤਾਂ ਤੈਨੂੰ ਛੇਤੀ ਫਰਕ ਪੈ ਗਿਆ ਵੀ, ਨਹੀਂ ਟਾਈਮ ਬਹੁਤ ਲੱਗ ਜਾਂਦਾ।
ਤਾਂ ਹੀ ਮੋੜ ਛੇਤੀ ਪੈ ਗਿਆ। ਮੈਨੂੰ ਤਾਂ ਬਹੁਤ ਮੋੜ ਪੈ ਗਿਆ, ਬਸ ਲੱਤਾਂ ਵਾਲੇ ਥੋੜੇ ਜਿਹੇ ਰਹਿ ਗਏ।
ਹੂੰ।
ਉਦਾਂ ਦਾ ਸਾਰੀ ਬੋਡੀ ਵਾਲੇ ਸੁੱਕ ਗਏ।
ਹੈਵਲ ਦਾ ਜੂਸਰ, ਇਹਦੇ ਚ ਆਪਾਂ ਜੂਸ ਕੱਢਾਂਗੇ ਅੱਜ।
ਉਹ ਨਹੀਂ ਮਿਲਿਆ ਸੁਜਾਤਾ ਦਾ?
ਸੁਜਾਤਾ ਦਾ ਸੀਗਾ, ਉਹ ਕਹਿੰਦਾ ਯਾਰ ਉਹ ਰੇਹੜੀਆਂ ਰੂੜੀਆਂ ਵਾਲਿਆਂ ਦਾ ਲੋਟ ਆਉਂਦਾ। ਉਹ ਕਹਿੰਦਾ ਤੁਹਾਨੂੰ, ਕਹਿੰਦਾ ਤੁਹਾਡੀ ਸਾਰੀ ਰਸੋਈ ਭਰ ਦਿਆ ਕਰੂਗਾ, ਉਹ ਛਿੱਟੇ ਵਾਲੇ ਮਾਰਦਾ।
ਹੂੰ।
ਮੈਂ ਕਿਹਾ ਵੀ ਫਰਕ ਕੀ?
ਹਾਂ, ਉਹਦੀ ਮੋਟਰ ਵੱਡੀ ਹੁੰਦੀ ਆ।
ਮੈਂ ਪੁੱਛਿਆ ਉਹਨੂੰ, ਮੈਂ ਕਿਹਾ ਵੀ ਫਰਕ ਕੀ ਹੈ ਵੀ ਸੁਜਾਤਾ ਦੇ ਤੇ ਇਹਦੇ 'ਚ?
ਹੂੰ। ਹੂੰ।
ਉਹ ਕਹਿੰਦਾ ਫਰਕ ਕੋਈ ਨਹੀਂ, ਬਸ ਕੱਲੀ ਮੋਟਰ ਦਾ ਫਰਕ ਆ।
ਹੂੰ, ਮੋਟਰ ਦੀ ਬਾਤ।
ਕਹਿੰਦਾ ਮੋਟਰ ਵੱਡੀ ਆ, ਕਹਿੰਦਾ ਲੋਟ ਨਹੀਂ ਆਉਣਾ ਤਾਂ, ਕਹਿੰਦਾ ਜਿਹਨੇ ਕਮਰਸ਼ੀਅਲ ਕੰਮ ਕੁੰਮ ਕਰਨਾ ਫਰੂਟ ਜੂਸ ਜਾਸ ਦਾ, ਉਹਨਾਂ ਲਈ ਹੁੰਦਾ।
ਹੂੰ। ਹੂੰ।
ਕਹਿੰਦਾ ਆਪਣੇ ਘਰਾਂ 'ਚ ਨਹੀਂ ਲੋਟ ਆਉਂਦਾ ਸੁਜਾਤਾ ਦਾ।
ਅੱਛਾ।
ਮੈਂ ਕਿਹਾ ਫਿਰ ਜਿਹੜਾ ਵਧੀਆ ਉਹ ਦੇ ਦੇ ਭਾਈ। ਉਹ ਕਹਿੰਦਾ ਹੈਵਲ ਦਾ ਵਧੀਆ।
ਗ੍ਰਾਈਂਡਰ ਵੀ ਆ ਵਿੱਚ, ਸਾਰਾ ਕੁਝ ਹੀ ਆ।
ਹਾਂ, ਸਾਰਾ ਕੁਛ ਆ, ਮਿਕਸਰ ਗ੍ਰਾਈਂਡਰ ਜੂਸਰ।
ਫਿਰ ਆਹ ਉਦੋਂ ਆਪਾਂ ਲਿਆਂਦਾ ਸੀ, ਆਹੀ ਲਿਆਉਣਾ ਸੀ।
ਓਏ ਉਦੋਂ ਮੈਨੂੰ ਤਾਂ ਦੱਸਿਆ ਨਹੀਂ ਇਹਨਾਂ ਨੇ, ਇਹਦਾ ਆਪ ਹੀ ਜਾ ਵੜੀਆਂ। ਹੈਪੀ ਸੀ, ਰੱਬੋ ਭੈਣੇ ਸੀ ਤੇ ਮੰਮੀ ਸੀ ਉਹਨਾਂ ਦਾ। ਹਾਂ, ਇਹ ਤਿੰਨੇ ਜਾ ਵੜੀਆਂ।
ਹੁਣ ਉਹ ਵੀ ਵੈਸੇ ਵਧੀਆ, ਉਹ ਬਾਹਲਾ ਵਧੀਆ ਵਾ ਗ੍ਰਾਈਂਡਰ ਜਿਹਾ ਆਪਣਾ।
ਓਏ ਉਹ ਗ੍ਰਾਈਂਡਰ ਨੂੰ ਅੱਡ ਰੱਖ ਲਿਓ, ਮਸਾਲੇ ਮਸੂਲੇ ਉਹ 'ਚ ਪੀਸ ਲਏ, ਇਹਦੇ 'ਚ ਰਹਿਣ ਦਾ, ਇਹਦੇ ਇਕੱਲਾ ਆਪਾਂ ਜੂਸ ਕੱਢ ਲਿਆ ਕਰਾਂਗੇ।
ਹੂੰ।
ਲਓ ਜੀ, ਜਦੋਂ ਮਸੰਮੀ ਨੂੰ ਆਪਾਂ ਕੱਟ ਲਿਆ, ਹੁਣ ਕਈ ਮੇਰੇ ਵਰਗਿਆਂ ਨੂੰ ਨਹੀਂ ਪਤਾ ਹੋਣਾ, ਜੇ ਆਪਾਂ ਬੀ ਵਿੱਚ ਪਾ ਲਈਏ ਤਾਂ ਕੌੜੇ ਹੋ ਜਾਂਦੇ ਆ ਇਹ।
ਅੱਛਾ, ਤੁਸੀਂ ਰੈਸਪੀ ਦੱਸ ਰਹੇ ਹੋ ਨਾਲ ਨਾਲ?
ਹਾਂ, ਇਹ ਨਾਲ ਹੀ ਆਪਾਂ ਬੀ ਕੱਢ ਦੇਣੇ ਆ ਮਿੱਤਰੋ, ਇਹਦੇ ਬੀ ਕੱਢ ਕੇ ਫੇਰ ਆਪਾਂ ਬਣਾਉਣੀ, ਨਹੀਂ ਕੌੜੀ ਹੋ ਜਾਣੀ ਆ ਇਹ। ਇਹਦੇ ਵਿੱਚ ਇਹ ਤੋਂ ਬਾਅਦ ਆਪਾਂ ਪਾਵਾਂਗੇ ਨਾਰ ਤੇ ਚੁਕੰਦਰ, ਇਹਦੇ ਨਾਲ ਮਿੱਠਾ ਹੋ ਜੂ। ਆਪਾਂ ਮਿੱਠਾ ਤੇ ਨੂਣ ਜਮਾ ਨਹੀਂ ਪਾਉਣਾ, ਜਮਾ ਦੇਸੀ ਫਰੈਸ਼ ਜੂਸ ਕੱਢਾਂਗੇ ਅੱਜ।
ਨੂਣ ਪਾਉਣਾ?
ਨੂਣ ਨਹੀਂ ਪਾਉਣਾ।
ਕਾਹਤੋਂ?
ਨਹੀਂ, ਨੂਣ ਨਹੀਂ ਪਾਈਦਾ ਹੁੰਦਾ। ਭਰ ਜਾਂਦੇ ਆ।
ਮਸੰਮੀਆਂ ਤੁਸੀਂ ਬਾਹਲੀਆਂ ਚੱਕ ਲਿਆਏ ਪਰਸੋਂ।
ਉਹ ਮਸੰਮੀਆਂ ਤਾਂ ਪੀਤੀਆਂ ਜਾਣੀਆਂ ਆ। ਹੁਣ ਇੰਨੀਆਂ ਮਸੰਮੀਆਂ ਇਹਨਾਂ ਦੇ 2-2.5 ਗਲਾਸ ਹੀ ਨਿਕਲਣੇ ਆ।
ਉਦਾਂ ਨਹੀਂ, ਮੈਂ ਅੱਜ ਮੋਮ ਨੇ ਦਿਖਾਈਆਂ, ਦੋ ਸਿੱਟੀਆਂ ਗਲੀਆਂ ਜਿਹੀਆਂ, ਓਨੀਆਂ ਕੁ ਲਿਆਵੇ ਰੋਜ਼ ਦੀ ਰੋਜ਼।
ਉਹ ਐਂ ਤਾਂ ਹੁਣ ਉਹ ਗੱਟੇ 'ਚ ਤਾਂ ਹੀ ਹੁੰਦਾ ਹੀ ਆ ਵੀ ਇੱਕ ਦੋ ਪੀਸ ਤਾਂ ਗਲੇ ਨਿਕਲ ਹੀ ਆਉਂਦੇ ਆ। ਬਾਰ-ਬਾਰ ਹੁਣ ਸ਼ਹਿਰ ਕਿਹੜਾ ਜਾਇਆ ਜਾਂਦਾ ਯਾਰ,
ਹੂੰ।
ਰੌਲਾ ਤਾਂ ਆਹ ਵਾ। ਸ਼ਹਿਰ ਤਾਂ ਚੱਲ ਜਾਇਆ ਜਾਂਦਾ, ਮੰਡੀ ਕੰਨੀ ਨਹੀਂ ਨਾ ਜਾਇਆ ਜਾਂਦਾ ਬਾਰ-ਬਾਰ।
ਮੰਡੀ ਕਿਹੜੀ ਸੀ, ਜਿਹੜੀ ਉਹ ਗੱਲ ਵਾਲੇ ਅੰਕਲ ਦੇ ਮੋਟਰ ਡਾਕਟਰ ਦੇ ਲੱਗੀ ਸੀ?
ਨਹੀਂ ਨਹੀਂ ਨਹੀਂ, ਉਹ ਪੁਰਾਣੀ ਦਾਣਾ ਮੰਡੀ ਆ, ਇਹਦਾ ਇੱਧਰ ਆ, ਫੌਜੀਆਂ ਦੀ ਕੰਟੀਨ ਕੰਨੀ ਆ, ਜਿਹੜੀ ਮੇਨ ਮੰਡੀ ਆ।
ਹੂੰ। ਓਕੇ। ਅੱਛਾ, ਕਿਉਂ?
ਤੂੰ ਬਿਮਾਰ ਆ?
ਲੈ ਇਹਨੇ ਅਗਲੇ ਨੇ ਕਹਿਣਾ ਲੈ ਆਉਂਦੀ ਨਹੀਂ ਲਾ ਲਿਆ ਮੁੰਡਾ ਕੰਮ ਕਰਨ।
ਉਹ ਕੋਈ ਨਾ, ਬਿਮਾਰ ਨਹੀਂ ਆ, ਬਿਮਾਰੀ ਦਾ ਕਿਤੇ ਪਤਾ ਲੱਗਦਾ। ਹੁਣ ਜੇ ਤੇਰੀ ਥਾਂ ਤੇ ਤੂੰ ਨਾ ਹੁੰਦੀ, ਸਾਡਾ ਜੇ ਮੰਮੀ ਹੁੰਦੀ ਮੇਰੀ ਜਾਂ ਮੇਰੀ ਭੈਣ ਹੁੰਦੀ, ਫੇਰ ਵੀ ਮੈਂ ਉਹਨੂੰ ਬਣਾ ਕੇ ਹੀ ਦਿੰਦਾ ਜੇ ਉਹ ਬਿਮਾਰ ਹੁੰਦੀ।
ਉਹ ਚੀਜ਼ ਨਹੀਂ ਲੋਕ ਦੇਖਦੇ, ਅਗਲੇ ਨੇ ਕਹਿ ਹੀ ਦੇਣਾ ਲੈ ਕਿਵੇਂ ਘਰ ਵਾਲੀ ਦੇ ਥੱਲੇ ਲੱਗਿਆ।
ਉਹ ਥੱਲੇ ਲੱਗਣ ਦੀ ਥੋੜ੍ਹਾ ਗੱਲ ਹੁੰਦੀ ਆ, ਬਿਮਾਰੀ ਹੁਣ ਪੁੱਛ ਕੇ ਥੋੜ੍ਹਾ ਆਉਂਦੀ ਆ ਕਿਸੇ ਨੂੰ। ਕੋਈ ਗੱਲ ਨਹੀਂ, ਜਿਹਨੇ ਕਹਿਣਾ ਉਹਨੇ ਕਹਿ ਹੀ ਦੇਣਾ ਯਾਰ, ਕਿਸੇ ਨੂੰ ਆਪਾਂ ਰੋਕ ਤਾਂ ਸਕਦੇ ਨਹੀਂ।
ਹੂੰ, ਉਹ ਤਾਂ।
ਪਰ ਬਿਮਾਰੀ ਆ, ਜਦੋਂ ਜਿਹੜੇ ਬੰਦੇ ਤੇ ਬਿਮਾਰੀ ਆ ਕੇ ਪੈਂਦੀ ਆ ਉਹਨੂੰ ਪਤਾ ਹੁੰਦਾ ਵੀ ਕਿਵੇਂ ਆ।
ਹੂੰ।
ਉਧਰੋਂ ਜਸਨਾ ਦੇਖ ਲੈ ਕਿੰਨਾ ਬਿਮਾਰ ਹੋਇਆ ਪਿਆ ਵਿਚਾਰਾ।
ਸਹੀ ਗੱਲ ਆ, ਉਹ ਵੀ ਵਿਚਾਰਾ ਭਰਿਆ ਪਿਆ।
ਬਾਕੀ ਹੁਣ ਮੰਮੀ ਤੋਂ ਨਹੀਂ ਵਿਚਾਰੀ ਤੋਂ ਹੁੰਦਾ, ਮੰਮੀ ਕੀ ਕਰਕੇ ਦੇਈ ਜਾਵੇ।
ਮੰਮੀ ਨੇ ਬਹੁਤ ਮੇਰਾ ਵਿਚਾਰੀ ਨੇ ਕੀਤਾ।
ਹੂੰ।
ਇੱਕ ਟਾਈਮ ਦਲੀਆ ਵਿਚਾਰੀ, ਕਦੇ ਬ੍ਰੈਡ ਕਦੇ ਪਪੀਤਾ ਕੱਟ ਕੇ ਦੇ, ਬਹੁਤ ਮੰਮੀ ਨੇ ਕੀਤਾ ਮੇਰਾ।
ਸਹੀ ਗੱਲ ਆ।
ਮੈਂ ਤਾਂ ਹੁਣ ਥੋੜੀ ਠੀਕ ਆ, ਮੈਂ ਉੱਠ ਕੇ ਜੇ ਕਹਿੰਦੀ ਆ, ਕਹਿੰਦੇ ਨਹੀਂ ਹਜੇ ਰੈਸਟ ਕਰ।
ਸਹਿਜ ਕਰ ਨਹੀਂ ਦਿੰਦੇ ਨਾ ਹੁਣ ਤੈਨੂੰ।
ਹਾਂ, ਅੱਜ ਮੈਂ ਕਿਹਾ ਸੀ, ਮੈਂ ਕਿਹਾ ਲਿਆਓ ਮੈਂ ਰੋਟੀ ਫੜਾ ਦਾਂ ਸਾਰਿਆਂ ਨੂੰ, ਕਹਿੰਦੇ ਨਹੀਂ ਹਜੇ ਤੂੰ ਹਫ਼ਤਾ ਆਰਾਮ ਕਰ, ਕੰਮ ਹੀ ਕਰਨਾ ਕਹਿੰਦੇ ਸਾਰੀ ਜ਼ਿੰਦਗੀ।
ਤੇ ਉਹ ਕਰਦੀ ਆ ਇਹ ਜੀ ਸੱਸ ਮਿਲਣੀ ਆ ਤੈਨੂੰ?
ਨਾ।
ਸੱਸ ਥੋੜਾ ਮਾਂ ਹੀ ਆ ਫਿਰ।
ਹੂੰ।
ਮੰਮਾ ਜੀ ਮੰਮਾ ਜੀ ਆ। ਇਹ ਜੀ ਮੰਮਾ ਜੀ ਮਿਲਣੀ ਆ ਤੈਨੂੰ?
ਹੂੰ। ਨਾ, ਨਾ ਘਰ ਵਾਲਾ ਮਿਲਣਾ, ਨਾ ਮੰਮੀ ਮਿਲਣੀ ਆ, ਨਾ ਡੈਡੀ ਮਿਲਣਾ।
ਹੂੰ ਹੂੰ।
ਲਓ ਜੀ, ਚੁਕੰਦਰ ਆ ਗਿਆ।
ਇਹ ਆਪਣੇ ਬਲੱਡ ਬਲੁੱਡ ਨੂੰ ਬਹੁਤ ਸਹੀ ਰਹਿੰਦਾ ਚੁਕੰਦਰ ਤੇ ਨਾ।
ਨਾਲੇ ਕਹਿੰਦੇ ਗਰਮ ਹੁੰਦਾ ਇਹ।
ਕੌਣ ਕਹਿੰਦਾ ਗਰਮ ਹੁੰਦਾ?
ਮੈਂ ਅੱਗੇ ਡਿਟੌਕਸ ਵਾਟਰ ਜਿਹਾ ਸ਼ੁਰੂ ਕੀਤਾ ਸੀ ਹਨਾ, ਮੇਰੇ ਉਦੋਂ ਡੈਡੀ ਨੇ ਮੈਨੂੰ ਰੋਕਤਾ, ਸੌਲੀ ਵਾਲੇ ਨੇ, ਕਹਿੰਦਾ ਨਹੀਂ ਇਹ ਗਰਮ ਆ, ਇਹ ਨਾ ਪੀਆ ਕਰ।
ਹੂੰ। ਨਹੀਂ, ਚੁਕੰਦਰ ਚੁਕੰਦਰ ਤਾਂ ਬਾਹਲੀ ਵਧੀਆ ਚੀਜ਼ ਆ ਯਾਰ, ਇਹ ਤਾਂ ਕਈ ਬਿਮਾਰੀਆਂ ਦਾ ਹੱਲ ਆ।
ਬਲੱਡ ਤਾਂ ਆਪਣੇ ਚ ਪੂਰਾ।
ਇਹਨੇ ਕਰਨਾ ਜੂਸ ਲਾਲ, ਇਹਨੇ ਜੂਸ ਲਾਲ ਕਰ ਦੇਣਾ ਪੂਰਾ।
ਹੂੰ। ਹੂੰ। ਆਮਲਾ ਵੀ ਲਿਆ ਕੇ ਰੱਖੀ ਆਪਾਂ, ਆਮਲਾ ਵੀ ਪੈ ਜਾਂਦਾ ਜੂਸ 'ਚ।
ਆਏਂ ਤਾਂ ਅਧਕਰ ਵੀ ਪੈ ਜਾਂਦਾ, ਪਰ ਹਜੇ ਤੈਨੂੰ ਦੇ ਨਹੀਂ ਸਕਦੇ।
ਉਹ ਹਾਂ ਸੱਚ, ਆਮਲਾ ਤਾਂ ਵੀ ਲੈ ਸਕਦੀ ਆ ਮੈਂ।
ਆਮਲਾ, ਆਮਲਾ ਠੰਡਾ ਹੁੰਦਾ, ਹਾਂ ਉਹ ਤਾਂ ਲੈ ਸਕਦੀ ਹਾਂ। ਚਲ, ਨਾਰ ਬਹੁਤ ਔਖਾ ਯਾਰ ਕੱਟਣਾ।
ਮੈਨੂੰ ਸਭ ਤੋਂ ਕੰਮਣ ਵਾਲਾ ਕੰਮ ਲੱਗਦਾ ਉਹਦਾ ਨਾਲ।
ਸਹੀ ਗੱਲ ਆ, ਨਾਰ ਬੜਾ ਔਖਾ ਕੱਟਣਾ।
ਹੂੰ। ਖਾਣਾ ਸੌਖਾ ਹੈ, ਕੱਟਣਾ ਵਾਲਾ ਔਖਾ।
ਆਈ ਆ ਜਿਹੜੀ ਚੀਜ਼ ਮਿੱਠੀ ਹੁੰਦੀ ਆ ਉਹਦੇ ਲਈ ਸੰਘਰਸ਼ ਕਰਨਾ ਪੈਂਦਾ, ਇਹਦੇ ਲਈ ਹੁਣ ਸੰਘਰਸ਼ ਕਰਨਾ ਪੈਂਦਾ।
ਹੂੰ।
ਲਓ ਜੀ, ਜੂਸਰ ਦੀ ਅੱਜ ਕਰਦੇ ਆ ਮੂਰਤ। ਬੱਲੇ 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 ਬੱਲੇ। ਸਮੇਂ ਉਹ ਲੈ ਕੇ ਆਉਣਾ ਪੈਣਾ ਆ, ਜੱਗ ਤਾਂ ਚੱਲਣਾ ਹੀ ਨਹੀਂ।
ਕਾਤੇ?
ਜੱਗ ਥੋੜਾ ਬਣੂਗਾ ਇਹ।
ਆਓ ਕਿੱਥੇ ਆ ਇਹਦਾ ਫਿਰ?
ਨਹੀਂ, ਕੋਈ ਉਧਰੋਂ ਉਹ ਲਿਆ ਡੋਂਗਾ,
ਲਿਆਉਣਾ।
ਕਿਉਂਕਿ ਡੋਂਗੇ ਦੇ ਵਿੱਚ ਹੀ ਨਿਕਲੂ ਜੂਸ ਤਾਂ।
ਹੂੰ।
ਚਲੋ,
ਇਹ ਨਹੀਂ ਪਾੜਨਾ ਸੀ, ਇਹ 'ਚ ਹੀ ਬੰਦਾ ਪੈਕ ਕਰਕੇ ਉਸ ਅਲਮਾਰੀ 'ਚ ਰੱਖ।
ਉਹ ਇੰਨਾ ਹੁਣ ਪੈਕ ਬਾਰੋ ਬਾਰੀ ਕੌਣ ਕਰੂ?
ਇਹ ਤਾਂ ਚਲੋ ਆ ਜਾਣਾ ਅਲਮਾਰੀ 'ਚ। ਬਹੁਤ ਧਿਆਨ ਨਾਲ।
ਉਹ ਵੈਸੀ ਸ਼ੁਰੂਆਤ ਹੋ ਗਈ ਸੀ। ਚਲੋ, ਇਹਨੂੰ ਸੈੱਟੋ ਪਰੇ ਕਰਦੇ। ਇੱਕ ਇਹ ਜੂਸਰ ਦੀ ਖਾਸੀਅਤ ਆ ਹਾਂ, ਜਿਵੇਂ ਹੋਰ ਜੂਸਰ ਹੁੰਦੇ ਆ ਉਹ ਖੋਲ ਕੇ ਕੱਢਣੇ ਪੈਂਦੇ ਆ ਨਾ ਸਾਰਾ ਕੁਝ, ਇਹ ਐਂ ਨਿਕਲ ਆਉਂਦਾ, ਐਂ ਲੱਗ ਜਾਂਦਾ।
ਕੀ? ਹੂੰ ਹੂੰ। ਹੂੰ ਹੂੰ। ਹਾਂ, ਉਹ ਪਹਿਲਾਂ ਵਾਲੇ ਚੂਸਰ ਹੁੰਦੇ ਸੀ, ਉਹ ਸਾਈਡ ਤੋਂ ਲੌਕ ਖੋਲੋ, ਕਿੰਨਾ ਕੁਛ।
ਹਾਂ, ਉਹ ਸਾਰੇ ਲੋਕ ਖੋਲੋ, ਪੱਟੋ ਕਰੋ, ਇਹ ਚੀਜ਼ ਇਹ ਵਧੀਆ ਵਾ, ਫਾਇਦੇਮੰਦ ਆ। ਚਲੋ ਕਰੀਏ ਸ਼ੁਰੂ ਫਿਰ, ਕਰੀਏ ਸ਼ੁਰੂ ਬਈ।
ਹੂੰ। ਚਲ।
ਹੈ ਕਾਹਨੂੰ ਮਾਰਦਾ ਕੱਢ ਕੇ।
ਹੈਂ?
ਚਲੋ ਜੀ, ਜੂਸ ਬਣ ਗਿਆ।
ਬਣ ਗਿਆ।
ਜੂਸ ਤਾਂ ਵਾਹਵਾ ਨਿਕਲਿਆ ਹੁਣ, ਗਰਬੀ ਭਰ ਗਈ।
ਕਿੰਨੀਆਂ ਮਸੰਮੀਆਂ ਚੋਂ ਨਿਕਲਿਆ ਹੁੰਦਾ ਨਾ ਵਧੀਆ।
11 ਕੁ ਮਸਮੀਆਂ ਪਾਈਆਂ, ਸਮਝ ਲੈ ਕਿਲੋ ਕੁ ਮਸਮੀਆਂ ਪਾਈਆਂ ਸੀ ਆਪਾਂ।
ਹੂੰ ਹੂੰ।
ਲਓ ਜੂਸ ਦੇ ਕੇ ਆਈਏ ਮੰਮੀ ਹੁਣਾਂ ਨੂੰ ਪਹਿਲਾਂ। ਡੈਡੀ,
ਮੋਮ ਨੂੰ ਵੀ ਖਾ ਲਓ।
ਮੰਮੀ, ਓ ਉੱਠੋ, ਉਹ ਛੋਟਾ ਲੈ ਲਾ, ਪੀ ਕੇ ਤਾਂ ਦੇਖ। ਲੈ ਬਾਹਲਾ ਡਾਕਟਰ ਨੇ ਦੱਸਿਆ, ਪੀ ਲੈ ਪੀ ਲੈ, ਚੱਕ ਵੀ ਸੋਹਣਿਆ ਤੇਰਾ। ਕਿਵੇਂ ਬਣਿਆ ਡੈਡੀ? ਹੂੰ,
ਬਹੁਤ ਵਧੀਆ।
ਬੱਲੇ ਬੱਲੇ ਬੱਲੇ। ਹਾਂ, ਕੱਚ ਦੇ ਕਰਾ ਕੱਢਦੇ ਪਾਣੀ, ਰਹਿ ਨਾ ਜਾਏ ਅੱਜ। ਵਾਹ ਜੀ ਵਾਹ, ਤਾਂ ਰੱਬ ਨੇ ਚੰਗੀ ਬਰਸਾਤ ਕੀਤੀ ਆ। ਆ ਮੰਮੂ ਅੱਗੇ ਲਫਾਫੇ ਪਾ ਕੇ ਨਹਾਉਂਦੇ ਹੁੰਦੇ ਸੀ ਨਾ ਮੀਂਹ 'ਚ, ਲਫਾਫੇ ਪਾ ਕੇ, ਆ ਮੀਂਹ 'ਚ ਲਫਾਫੇ ਪਾ ਕੇ ਨਹਾਉਂਦੇ ਹੁੰਦੇ ਸੀ ਨਾ ਅੱਗੇ। ਹੈਂ, ਚੇਤੇ ਆ ਗਏ ਦਿਨ। ਬੜਾ ਨਹਾਤੇ ਆ ਇੱਥੇ, ਸਾਰਿਆਂ ਨੇ ਇਕੱਠੇ ਹੋ ਜਾਣਾ, ਬਨਾਨਾ ਜੀਆਂ ਪਾਈਆਂ ਹੋਣੀਆਂ, ਐ ਲੈ ਲੈਣੇ ਲਫਾਫੇ, ਚਲੋ ਵੀ ਨਹਾ ਕੇ ਆਈਏ, ਪਿੰਡ 'ਚ ਨੂੰ ਵੜ ਜਾਣਾ। ਨਹੀਂ ਅੱਜ ਪਿਆ ਵੀ ਆਪਣੇ ਦਾ ਬਹੁਤ ਦਿਨਾਂ ਬਾਅਦੋਂ।
ਕਿੱਥੇ ਚੱਲੇ ਹੋ? ਹੈਂ?
ਉਹ ਜੂੜੇ ਤੇ ਮਾਮਾ ਰਮਾ ਲਫਾਫਾ ਲੈ ਲੈਣਾ ਸੀ, ਜੂਆਂ ਪੈ ਜਾਣੀਆਂ।
ਹਾਂ ਠੀਕ ਆ।
ਕਿਉਂ ਏ ਦੇ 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 ਡੱਡੂ ਛੜਪੇ ਮਾਰ ਰਿਹਾ ਛੜਪੇ। ਏ ਏ ਚੱਕ ਦਿਓ।
ਚੱਕ ਦੋ।
ਹਲ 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 ਹਲ।
ਉਹ ਨੀਕਰ ਪਾਟੀ ਆ ਉਹਦੀ।
ਓਏ ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਪਿੰਡ ਟੱਲਾ ਤੇ ਪਾਣੀ ਦਾ ਦੇਖੋ ਤੁਸੀਂ ਮਾੜਾ ਹਾਲ ਹੀ ਆ ਸੜਕਾਂ ਦਾ। ਪਾਣੀ ਮੀਂਹ ਹੀ ਬਹੁਤ ਪੈ ਗਿਆ ਹਨਾ।
ਬਹੁਤ ਤੇਜ਼ ਆ ਪਾਣੀ ਦਾ ਵਹਾਅ ਵੀਰੇ।
ਆਹ ਦੇ ਲੈ ਦੇ, ਉਹ ਦੇ ਕੁੱਤਾ ਵੀ ਡੁੱਬਿਆ ਫਿਰਦਾ ਉਤੰਦਰਾ। ਹੌਲੀ ਹੌਲੀ ਚੱਲ, ਹੋਰ ਕਦੇ ਗੱਡੀ 'ਚ ਨਾ ਪਾਣੀ ਵੜ ਜੇ ਮਿੱਤਰਾ।
ਰੇਸ ਰੱਖੇ ਥੋੜੀ।
ਬੋਲਾ ਪਾਣੀ ਆ ਓਏ, ਇਸ ਹਿਸਾਬ ਨਾਲ ਦੇਖੀ ਪਿੰਡਾਂ ਦੇ ਵਿੱਚ ਪਾਣੀ ਵੜ ਜਾਣਾ। ਪੁਲਾਂ ਨੇ ਅੱਜ ਦੇਖੀ ਫੇਰ ਪਿੰਡਾਂ ਦੇ ਵਿੱਚ ਜਿਹੜੇ ਨੇੜੇ ਨੇੜੇ ਪਿੰਡ ਆ ਪਾਣੀ ਵਾੜੂ ਏ ਹਨਾ। ਆਹ ਦੇਖੋ, ਦੇਖੋ ਪਾਣੀ ਜਿਵੇਂ ਸਮੁੰਦਰ 'ਚ ਕਿਸ਼ਤੀ ਜਾਂਦੀ ਹੁੰਦੀ ਆ ਮਗਰੋਂ ਤਾਂ ਐਂ ਹੀ ਲੱਗਦਾ। ਲੈ ਵੀ ਮਿੱਤਰੋ, ਕੌਂਕੇ ਆ ਗਏ ਆ। ਕੌਂਕੇ ਵੀ ਉਹੀ ਹਾਲ ਆ ਡੱਲੇ ਵਾਲਾ ਹੀ। ਤੇ ਮੀਂਹ ਜਾਣੀ ਕਿ ਇੱਧਰ ਨੂੰ ਤੇਜ਼ ਹੀ ਬਹੁਤ ਆ ਓਏ।
ਰੇਸ ਰੱਖ, ਰੇਸ ਰੇਸ ਥੋੜੀ ਜਿਹੀ
ਬੰਦਾ ਤਾਂ ਵਿੱਚ ਹੀ ਨਾ ਡੁੱਬ ਜੇ ਮਿੱਤਰਾ, ਹੌਲੀ ਹੌਲੀ ਚੱਲ ਓਏ। ਜੇ ਇੱਕ ਵਾਰੀ ਖੜ ਗਈ ਤਾਂ ਹੋ ਗਿਆ ਕੰਮ।
ਕਲਾਚ ਘੱਟ।
ਮਾਤਾ ਪਾਸੇ ਹੋ ਜਾ ਮਾੜਾ ਜਿਹਾ, ਗੱਡੀ ਸਾਡੀ ਵਾਲੀ ਖੜ ਗਈ ਤਾਂ ਹੋ ਜਾਣਾ ਕੰਮ।
ਸੇਵਕਾ ਕੰਮ ਖਤਰੇ ਵਾਲਾ ਹੀ।
ਸੇਮ ਕੰਮ ਦਾ ਪੂਰਾ ਹੀ ਖਤਰੇ ਵਾਲਾ ਵਾਕਈ। ਲੈ ਮੀਂਹ ਪੈ ਹੀ ਬਹੁਤ ਰਿਹਾ ਜੀ, ਜਦੋਂ ਦੇ ਪਿੰਡੋਂ ਤੁਰੇ ਆ ਮੀਂਹ ਹੀ ਮੀਂਹ ਆ। ਵੜ ਗਿਆ ਇੱਧਰ ਆਪਣੇ ਵਾਲੀ ਗੱਡੀ 'ਚ ਤਾਂ ਪਾਣੀ ਮਿੱਤਰੋ। ਚਲੋ ਜੀ, ਉਹ ਕੱਢਣਾ ਪੈਣਾ ਮਿੱਤਰਾ। ਅਰੇ ਓਏ, ਪਾਣੀ ਹੀ ਪਾਣੀ ਹੋਇਆ ਪਿਆ,
ਹੂੰ
ਵੜ ਗਿਆ ਪਾਣੀ।
ਕੀ ਕਹਿਣਾ ਚਾਹੁੰਦਾ?
ਕਹਿਣਾ ਤਾਂ ਕੁਛ ਨਹੀਂ ਚਾਹੁੰਦਾ ਵੀ ਮੀਂਹ 'ਚ ਗੱਡੀ ਨਾ ਬਾਹਰ ਲੈ ਕੇ ਆਓ ਭਾਈ, ਇਹੀ ਕਹਿਣਾ ਚਾਹੁੰਦਾ। ਨੀਵੀਂ ਗੱਡੀ ਸਾਡੇ ਵਾਲੀ ਤਾਂ। ਪਾਠ ਪ੍ਰਕਾਸ਼ ਕਰਾਏ ਅੱਜ, ਨਾਨਕਸਰ ਜੀ ਦੀ ਬਰਸੀ ਹੁੰਦੀ ਆ ਬਾਬਾ ਆਨੰਦ ਸਿੰਘ ਜੀ ਦੀ।
ਬਾਬਾ ਆਨੰਦ ਸਿੰਘ।
ਇਹ ਹਰੇਕ ਬਰਸੀ ਤੇ ਮੀਂਹ ਆਉਂਦਾ ਹੀ ਆਉਂਦਾ ਕਿ ਨਹੀਂ?
ਹਾਂ, ਅੱਜ ਤਾਂ ਜਾਣੀ ਮੰਨ ਕੇ ਚੱਲ
ਪਹਿਲਾ ਦਿਨ ਆ ਤੇ ਇਕੱਠ ਦੇਖੋ ਕਿੰਨਾ ਪਹਿਲ
ਹੋ ਗਿਆ ਹੋਊ, ਮੈਂ ਕਹਿੰਦਾ 1.5 ਕਿਲੋਮੀਟਰ ਦੇ ਨੇੜੇ ਜਾਮ ਤਾਂ ਹਜੇ ਲੱਗਿਆ ਹੋਇਆ,
ਆ ਲੱਗਿਆ ਹੋਇਆ ਤੇ ਮੀਂਹ ਪਈ ਜਾਂਦਾ ਜ਼ੋਰ ਨਾਲ, ਗੱਡੀ 'ਚ ਪਾਣੀ ਪੂਰਾ ਵੜਿਆ ਹੋਇਆ।
ਉਹ ਵੀ ਪੂਰੇ ਜ਼ੋਰ ਨਾਲ।
ਸਹੀ ਗੱਲ ਆ। ਬੱਲੇ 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 ਵੀ ਅੱਜ ਨਹੀਂ ਹਟਣਾ ਨਾਂ ਲੈਂਦਾ ਮੀਂਹ ਮਿੱਤਰੋ। ਖੰਜਰ ਵਾਲਾ ਆ ਗਿਆ ਤੇ ਇੱਥੇ ਵੀ ਪੂਰੇ ਜ਼ੋਰਾਂ ਸ਼ੋਰਾਂ ਤੇ ਆ ਮੀਂਹ। ਬੱਲੇ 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 ਵੀ ਸੁਧਾਰ ਤਾਂ ਸੁਧਾਰ ਪੂਰੀ ਕਚਰੀ ਕੱਢੀ ਪਈ ਆ ਮੀਂਹ ਨੇ। ਆਪਾਂ ਅੱਧੇ ਪੰਜਾਬ ਦਾ ਟੂਰ ਕਰ ਰਹੇ ਆ ਮੀਂਹ ਦੇ ਵਿੱਚ, ਮੀਂਹ ਦਾ ਜਾਇਜ਼ਾ ਲੈ ਰਹੇ ਆ ਵੀ ਕਿੱਥੇ ਕਿੱਥੇ ਕਿੰਨਾ ਕੁ ਮੀਂਹ ਪੈ ਰਿਹਾ। ਆ ਜਾਓ ਵੀ ਮਿੱਤਰੋ, ਕਈਆਂ ਜਾਣਿਆਂ ਦੀਆਂ ਯਾਦਾਂ ਤਾਜ਼ੀਆਂ ਕਰਾਈਏ। ਇੱਕ ਤੁਹਾਨੂੰ ਜਗ੍ਹਾ ਦਿਖਾਉਣੇ ਆ ਤੇ ਕਈ ਮੇਰੇ ਵੀਰ ਮੇਰੀਆਂ ਭੈਣਾਂ ਇਸ ਕਾਲਜ ਦੇ ਵਿੱਚੋਂ ਡਿਗਰੀ ਪ੍ਰਾਪਤ ਕਰਕੇ ਪਤਾ ਨਹੀਂ ਕਿੱਡੇ ਕਿੱਡੇ ਅਹੁਦਿਆਂ ਤੇ ਲੱਗੀਆਂ ਹੋਣਗੀਆਂ। ਸੋ ਜਿਹੜੇ ਜਿਹੜੇ ਵੀ ਸੁਧਾਰ ਕਾਲਜ ਦੇ ਵਿੱਚ ਪੜ੍ਹੇ ਆ, ਇੱਕ ਕਮੈਂਟ ਜ਼ਰੂਰ ਕਰ ਦਿਓ ਬਾਈ ਕਿ ਕਾਲਜ ਦੀ ਜ਼ਿੰਦਗੀ ਦਾ ਚੇਤਾ ਆਉਂਦਾ ਬੜਾ ਸੀ, ਕਈ ਸਾਲਾਂ ਬਾਅਦੋਂ ਅੱਜ ਗੇਟ ਮੂਹਰੇ ਖੜਾ ਸੀ। ਯਾਦਾਂ ਯਾਦਾਂ ਹੀ ਬਣ ਕੇ ਰਹਿ ਜਾਂਦੀਆਂ। ਸੋ ਜਿਹੜੇ ਜਿਹੜੇ ਵੀ ਸੁਧਾਰ ਕਾਲਜ ਦੇ ਵਿੱਚ ਪੜ੍ਹੇ ਆ ਜਾਂ ਪੜ੍ਹਦੇ ਆ, ਕਮੈਂਟ ਜ਼ਰੂਰ ਕਰਿਓ।
ਮੋਦੇ ਦੀ ਬਹੂ ਦਾ
ਹਾਂ, ਕੀ ਯਾਰ ਅੱਜ
ਉਹਦਾ ਜਨਮ ਦਿਨ ਹੈ, ਹੈਪੀ ਬਰਥਡੇ। ਪੂਜਾ ਦਾ ਜਨਮ ਦਿਨ ਅੱਜ।
ਮੰਮੀ ਦੀ ਗੱਲ।
ਪੂਜਾ ਕਿਵੇਂ ਆ, ਕੀ
ਹਾਂ,
ਮੰਮੀ ਨੇ ਗਿਫਟ ਲਿਆਂਦਾ, ਗਿਫਟ ਲੈ ਕੇ
ਕਰਦੀ ਸੀ? ਮੰਮੀ ਨੇ ਗਿਫਟ ਲੈ ਕੇ ਆਂਦਾ ਵੀ ਆਪਦੀ। ਕੀ ਲੱਗਦੀ ਆ ਮੰਮੀ ਤੇਰੀ?
ਨੋ।
ਨੋ ਲੱਗਦੇ ਮੇਰੇ ਤਾਂ।
ਨੋ ਡੈਡੀ ਜਾਣਾ ਨਹੀਂ? ਲੈ ਡੈਡੀ ਤਾਂ ਫੋਨ ਦੇਖੂ ਅੱਜ।
ਹੁਣ ਤਾਂ ਅੱਜ ਤੇ ਲੈ ਆਵੇ, ਉਹ ਤਾਂ ਲਾ ਹੋਣਾ ਨਹੀਂ।
ਨਹੀਂ ਹੈਗਾ, ਹੋ ਗਿਆ ਚਾਰਜ।
ਨਹੀਂ ਹੁਣੇ ਲਾਇਆ।
ਹੁਣ
ਲੈ,
ਅੱਜ ਕਿੰਨੀ ਤਰੀਕ ਆ?
ਅੱਜ ਹੈਗੀ ਹੈ 24।
ਅੱਜ
24 ਤਰੀਕ ਨੂੰ ਕੀ ਹੋ ਰਿਹਾ ਸੀ ਪਿਛਲੇ ਮਹੀਨੇ ਦੀ ਨੂੰ?
ਮੇਰੀ ਜਾਗੋ, ਮੇਰੀ
ਹੈ ਤੇਰੀ 24 ਤਰੀਕ ਦੀ ਹੀ ਜਾਗੋ?
ਵਿਆਹ।
ਹੂੰ
ਹੋਰ ਆਪਣੀ 25 ਦੀ ਸੀ।
ਹਾਂ, ਇੱਕ ਦਿਨ ਪਹਿਲਾਂ ਕੱਢੀ ਸੀ। ਆਪਣੀ ਕੱਲ ਨੂੰ ਸੀ, ਆਪਣੀ ਤਾਂ ਊਂ ਜਾਗੋ ਹੀ ਨਿਕਲੀ ਵੀ ਸੀ।
ਐਸ ਵੇਲੇ ਤਾਂ ਬਟਣਾ ਲੱਗਦਾ ਸੀ ਮੇਰਾ,
ਬਟਣਾ ਲੱਗਦਾ ਸੀ, ਦੇਖ ਲਾ ਦਿਨ ਮਿੰਟੀ ਮਿੰਟ ਮਿੰਟੋ ਮਿੰਟੀ ਦਿਨ ਲੰਘਦੇ ਆ।
ਚੇਤੇ ਹੀ ਨਹੀਂ ਸੀ। ਹੂੰ।
ਆਹੋ, ਤੁਹਾਡੇ ਰੈਸਟ ਪਾਈ ਸੀ ਇੱਕ ਦਿਨ ਹਨਾ ਤੁਸੀਂ ਵਿੱਚ।
ਇਹਨਾਂ ਦੀ ਤਾਂ ਰੈਸਟ ਸੀ, ਆਪਣੀ ਥੋੜ੍ਹਾ ਸੀ, ਆਪਣਾ ਤਾਂ।
ਆਪਣੇ ਤਾਂ ਫਿਰ ਬੰਦੇ ਬਾਹਲੇ ਸਿਰਾ ਸੀ ਨਾ, ਰੈਸਟ ਕੀਤੀ ਤਾਂ ਵੀ ਅਸੀਂ ਦੇਖ ਲਓ 2:30 ਵਜੇ ਸਭ ਠਾ ਤੇ ਕਰਾ ਉੱਠ ਓਏ।
ਅਸੀਂ ਕਿਹੜਾ ਕੀਤੀ ਰੈਸਟ ਨਾ ਦੀ ਮੰਮੀ।
ਫਿਰ ਰੈਸਟ ਤਾਂ ਪਾਈ ਸੀ ਤੁਸੀਂ।
ਹੂੰ
ਤੁਹਾਡੀ ਤਾਂ ਬ੍ਰੇਕ ਪਾਈ, ਸਾਡੀ ਨਹੀਂ ਸੀ ਬ੍ਰੇਕ।
ਹੂੰ।
ਹਾਂ,
ਸਾਡੇ ਤਾਂ ਪਤਾ ਨਹੀਂ ਉਹ ਕਦੋਂ ਹਟੇ ਹੋਣਗੇ ਡੀਜੇ ਦੂਜੇ ਵਾਲੇ, ਆਪਾਂ ਨੂੰ ਤਾਂ।
ਡੀਜੇ ਵਾਲੇ ਹਟੇ ਸੀਗੇ 1:30 ਵਜੇ।
ਲਾ।
1:30 ਵਜੇ ਉਹ ਸਮਾਨ ਚੱਕਦੇ ਸੀ, ਇਧਰੋਂ ਬੰਦੇ ਠਾਉਣ ਲੱਗ ਗਏ ਆਪਾਂ ਵੀ ਉੱਠੋ ਓਏ, ਚਲੋ ਕਰਾਂ ਨਹਾਓ।
ਹੈਂ?
ਇਹ ਮੇਰੇ ਨਾਲ ਪੈ ਗਿਆ, ਮੈਨੂੰ ਕਹਿੰਦਾ ਮੰਮੀ, ਮੈਂ ਕਿਹਾ ਤੂੰ ਤਾਂ ਉੱਠ ਹੀ ਖੜਨਾ। ਮੈਂ ਹਾਂ, ਮੈਂ ਤਾਂ ਉੱਠਣਾ।
ਹੂੰ, ਤਾਂ ਮੈਂ ਠਾਇਆ।
ਮਗਰੇ ਫਿਰ ਜਦੋਂ ਉੱਠ ਖੜੇ ਮੇਰੀ ਅੱਖ ਲੱਗ ਗਈ।
ਲੈ ਦੱਸ।
ਹਾਂ,
ਸਾਡੇ ਸਾਰੇ ਉੱਠ ਖੜੇ ਪਈ ਮੈਨੂੰ।
ਆਉਣੇ ਨੇ ਆ ਕੇ ਭੜਥੂ ਪਾਇਆ ਤਾਂ ਹਾਂ।
ਸਹੀ ਗੱਲ ਆ, ਠਾਇਆ। ਜੇ ਆਪਾਂ ਸੌ ਜਾਂਦੇ ਫੇਰ ਨਹੀਂ ਉੱਠ ਹੋਣਾ ਸੀ।
ਭੈਣੇ ਸੁੱਤੀ ਨਹੀਂ ਸੀ, ਭੈਣੇ ਨਹੀਂ ਸੁੱਤੀ।
ਹੂੰ
ਕੋਈ ਵੀ ਨਹੀਂ ਸੁੱਤਾ, ਅਸੀਂ ਵੀ ਨਹੀਂ ਸੁੱਤੇ।
ਮੈਨੂੰ 1:30 ਵਜੇ ਫੋਨ ਲਾਇਆ ਭੈਣੇ ਨੇ, ਸਮਾਨ ਕੱਢਦੀ ਸੀ।
ਹੂੰ ਹੂੰ
2:30 ਵਜੇ ਮੇਰੀ ਅੱਖ ਲੱਗ ਗਈ, ਮੈਨੂੰ ਕਹਿੰਦੇ ਉੱਠ ਖੜ, ਸਾਡਾ ਮੂਵੀ ਵਾਲਾ ਵੀ ਆ ਗਿਆ ਜੱਸੀ ਵੀਰਾ, ਕਹਿੰਦਾ ਸੁਮਨ ਉੱਠ, ਸਾਰਿਆਂ ਨੂੰ ਉੱਠ।
ਹੂੰ
ਮੈਂ ਕਿਹਾ ਕੋਈ ਨਾ, ਉਹਨਾਂ ਨੂੰ ਫੋਨ ਕਰ ਦੋ, 5 ਵਜੇ ਆ ਜਾਣਗੇ।
ਸਹੀ ਗੱਲ ਆ।
ਹੂੰ।
ਮੈਨੂੰ ਤਾਂ ਸੌ ਜਾਣ ਦੋ ਹਜੇ।
ਹਾਂ, ਤੈਨੂੰ ਦੇਖ ਲੈ, ਇੱਥੇ ਬੁੜੀਆਂ ਬੋਲੀਆਂ ਪਾਈ ਜਾਂਦੀਆਂ, ਭਾਬੀ ਹੁਣੇ, ਚਾਚੀ ਹੁਣੇ, ਸਾਰੀਆਂ ਆਹ ਥਾਂ ਤੇ ਬਹਿ ਕੇ ਪੂਰੀ ਰੌਣਕ ਲੱਗਦੀ ਹੁੰਦੀ ਸੀ, ਦੇਖ ਲੈ।
ਅਸੀਂ ਫਿਰ ਚਾਰ ਵਾਰ ਕੰਮ ਇੱਥੇ ਗਿੱਧਾ ਪੈਂਦਾ ਸੀ, ਬੋਲੀਆਂ ਬੋਲ
ਹਾਂ, ਗਿੱਧਾ ਜੋਰੋ ਜੋਰ।
ਦੇਖ ਲਓ ਨਾ, ਜਿਹੜਾ ਟਾਈਮ ਨਿਕਲ ਜਾਂਦਾ ਉਹਨੇ ਵਾਪਸ ਨਹੀਂ ਮੁੜਨਾ।
ਗੀਤਾਂ। ਹੂੰ।
ਹੂੰ, ਉਹੀ ਤਾਂ ਗੱਲ ਆ।
ਉਹ ਕਹਿੰਦੇ ਹੁੰਦੇ ਆ ਰੁੱਤਾਂ ਮੁੜ ਮੁੜ ਆਉਣਗੀਆਂ, ਤੂੰ ਬੰਦਿਆ ਨਹੀਂ ਆਉਣਾ।
ਹੂੰ,
ਬੰਦਾ ਨਹੀਂ ਆਉਂਦਾ, ਰੁੱਤਾਂ ਆ ਜਾਂਦੀਆਂ ਮੁੜ ਮੁੜ।
ਪਰਸੋਂ ਨੂੰ ਮਹੀਨਾ ਹੋ ਜਾਣਾ।
ਸਹੀ ਗੱਲ ਆ।
ਹੂੰ।
ਊਂ ਹੀ ਨਿਕਲ ਗਿਆ ਨਾ, ਫਿਰਦੇ ਤੁਰਦੇ ਦਾ ਹੀ ਨਿਕਲ ਗਿਆ ਮਹੀਨਾ ਤਾਂ।
ਹੋਰ ਵਿਆਹ ਦਾ
ਫਾਇਦੇ ਦਰਦ ਦਾ ਹੁਣ 10 ਦਿਨ 7 ਹਫ਼ਤਾ ਦਾ ਬਿਮਾਰ ਹੋਈ ਨੂੰ ਹੋ ਗਿਆ।
ਮਨ ਹੋ ਗਿਆ, ਕਿਤੇ ਗਏ ਨਹੀਂ, ਕਿਤੇ ਆਏ ਨਹੀਂ, ਪਰ ਜਿਹੜਾ ਇੱਕ ਅੱਧਾ ਦਿਨ ਜਾਇਆ ਜਾਏ
ਸਹੀ ਗੱਲ। ਹਾਂ
ਲੈ ਲੈ ਸਾਰਾ।
ਜਿੰਨਾ ਹੀ ਆਉਣਾ।
ਹਾਂ, ਦੇਖ ਲੈ ਲੈ ਡੈਡੀ, ਇਹਦਾ ਘੁੰਮਣ ਨੂੰ ਤਿਆਰ ਹੀ ਰਹਿੰਦੀ ਆ, ਹਨਾ? ਡੈਡੀ ਨਾਲ, ਮੰਮੀ ਤੂੰ ਡੈਡੀ ਨਾਲ ਘੁੰਮ ਕੇ ਆਉਂਦੀ ਹੁੰਦੀ ਸੀ ਜਦੋਂ ਵਿਆਹ ਹੋਇਆ ਤੁਹਾਡਾ?
ਨਾ,
ਹਾਂ, ਤੇ ਉਹ ਲੈ ਕੇ ਨਹੀਂ ਗਿਆ ਡੈਡੀ ਨੂੰ ਘੁੰਮਣ?
ਕਿਤੇ ਨਹੀਂ ਜਾਂਦਾ ਫਿਰ ਤਾਂ।
ਹੈਂ ਡੈਡੀ?
ਜਿਵੇਂ ਕਮਲਾ ਉਤਰੇ ਫਿਰਨਾ।
ਲੈ ਤੇ ਅੱਕ।
ਕਮਾਤਾ।
ਇਹ ਤਾਂ ਘਰੇ ਘਰ ਦੀ ਬਿੱਲੀ ਘਰੇ ਮਿਆਉਂ ਸੀ।
ਨਹੀਂ, ਗੁਜਰਾਤ ਰਹਿ ਕੇ ਤਾਂ ਆਏ ਨੇ ਮਾਮ।
ਹੂੰ,
ਆਏ ਤਾਂ ਰਹਿ ਕੇ ਆਏ ਆ, ਆਏ ਤਾਂ ਨਹੀਂ, ਗੁਜਰਾਤ ਕਾ ਮਹਾਰਾਸ਼ਟਰ ਚ ਰਹਿ ਕੇ ਆਏ ਆ।
ਹੈਂ, ਮਹਾਰਾਸ਼ਟਰ ਚ ਉੱਥੇ ਹੀ ਤਾਂ ਇਡਲੀ ਡੋਸਾ ਸਿੱਖ ਕੇ ਆਈ ਆ ਬਣਾਉਣਾ, ਹਨਾ ਡੈਡੀ?
ਹਾਂ।
ਉੱਤੇ ਆਈ ਆ।
ਮਾਮ ਕਹਿੰਦੇ ਸੀ ਉਹ ਨਾ ਤਵੇ ਦਾ ਉਹ ਨਿਕਲ ਗਿਆ ਕੁੰਡਾ।
ਹਾਂ, ਉੱਥੇ ਹੀ। ਉਹ ਤਵੇ ਤੇ ਨਹੀਂ ਬਣਦਾ ਇਡਲੀ ਡੋਸਾ, ਉਹਦੀਆਂ ਤਾਂ ਅੱਡ ਕੌਲੀਆਂ ਜਿਹੀਆਂ ਹੁੰਦੀਆਂ।
ਉਹ ਆਪਣੇ ਹੈਗੀਆਂ ਹਨਾ
ਹੂੰ।
ਉਹ ਕਿੱਥੇ ਆ?
ਉਹ ਪਿਆ ਉਹਦੇ ਸੱਬੂ ਨੇ
ਪਈਆਂ, ਸੱਬੋ ਭੈਣੇ ਨੇ ਬਣਾਇਆ ਸੀ ਕਹਿੰਦੇ।
ਉਹ ਭਾਈ ਕੇਰਾਂ ਸਭੋ ਹੋਣਗੀਆਂ ਬਣਾਉਣ ਲੱਗ ਗਈਆਂ ਇਡਲੀ ਡੋਸਾ, ਇਡਲੀ ਬਣਾਉਣ ਲੱਗ ਗਈਆਂ, ਲੈ ਕੇ ਆਂਦੇ ਜਦੋਂ ਚੌਲ ਚੂਲ ਪੀਸੇ, ਉਹਦਾ ਦੋ ਮੈਕਸੀਆਂ ਖਰਾਬ ਕਰਤੀਆਂ ਇਹਨਾਂ ਨੇ।
ਭੇਜਿਆ।
ਕਿਉਂ?
ਉਹ ਪੀਛੇ ਨਹੀਂ ਆਂਦੇ, ਉਹ ਗਿੱਲੇ ਹੋ ਜਾਂਦੇ ਸੀ ਪਾਣੀ ਵਿੱਚ ਪਾ ਕੇ।
ਉਹ ਚੌਲਾਂ ਦਾ ਤਾਂ ਆਟਾ ਹੀ ਮਲ ਜਾਂਦਾ।
ਉਹ ਇੰਨਾ ਪਤਾ ਨਹੀਂ ਸੀ ਉਦੋਂ, ਸੱਬੋ ਵੀ ਨਵੀਂ ਨਵੀਂ ਸਿੱਖੀ ਸੀ ਬਣਾਉਣੀ।
ਲੈ,
ਉਹ ਕਹਿੰਦੀ ਲਿਆ ਮੈਂ ਬਣਾ ਕੇ ਖਵਾਉਣੀ ਆ।
ਮੈਨੂੰ ਤਾਂ ਪਤਾ, ਡੈਡੀ ਨੇ ਨਾ ਪੈਕਟ ਲਿਆ ਕੇ ਰੱਖਿਆ ਹੁੰਦਾ ਮਾਮ, ਇੱਕ
ਹਾਂ,
ਹੂੰ।
ਨਾਰੀਅਲ ਦੇ ਬਰਾਦੇ ਦਾ, ਇੱਕ ਚੌਲਾਂ ਦੇ ਆਟੇ ਦਾ। ਜੇ ਡੈਡੀ ਕੋਈ ਜਾਂ ਕਟਲਟ ਬਣਾਵੇ ਜਾਂ ਪਕੌੜੇ, ਉਹਨੇ ਮੁੱਠੀ ਕੁ ਵਿੱਚ ਪਾਉਣੇ ਹੀ ਆ, ਉਹਦੇ ਨਾਲ ਕ੍ਰਿਸਪੀ ਬਣ।
ਬਸ ਹੁਣ ਆਪਾਂ ਬਸ ਸ਼ੁਰੂ ਕਰ ਦੇਣਾ।
ਮੈਂ ਤਾਂ ਅੱਜ ਕਹਿ ਕੇ ਹਟੀ ਆ ਮਾਂ ਨੂੰ, ਅਸੀਂ ਬਾਹਰ ਗੱਲਾਂ ਮਾਰਦੇ ਸੀ, ਮੀਂਹ ਪੈਂਦਾ ਸੀ, ਮੈਂ ਕਿਹਾ ਜੇ ਮੇਰੇ ਮਾਤਾ ਨਾ ਨਿਕਲੀ ਹੁੰਦੀ ਅੱਜ ਪੱਕਾ ਮੈਂ ਪੂਰੀਆਂ ਛੋਲੇ ਬਣਾਉਣੇ ਸੀ।
ਹੂੰ, ਐ ਮੇਰੇ ਡੈਡੀ ਵੀ ਨਾਲ ਦਾ ਹੀ ਆ ਤੇਰੇ ਡੈਡੀ ਦਾ।
ਮੈਂ ਮਜਬੂਰੀ ਮਜਬੂਰੀ ਪੈ ਗਈ।
ਉਹਨਾਂ ਦਾ ਸ਼ੌਕੀਨ ਆ ਪੂਰਾ ਖਾਣ ਦਾ।
ਮੈਂ ਦੋ ਵਾਰ ਕਹਿ ਹਟੀ, ਮੈਂ ਕਿਹਾ ਅੱਜ ਕੜਾਹੀ ਨਹੀਂ ਪੱਕਾ ਸੀ ਚਾੜਨੀ।
ਆ ਚਾੜ ਦੇਣੀ ਸੀ ਕੜਾਹੀ ਕੀ ਸੀ, ਆਪਾਂ ਪੂੜੇ ਬਣਾਉਣੇ ਸੀ ਅੱਜ ਤਾਂ।
ਮੀਂਹ ਉਹ ਹੋ ਗਿਆ ਮਾਤਾ।
ਪੂੜੇ ਹੈ
ਤੈਨੂੰ ਆਉਂਦੇ ਤਾਂ ਬਣਾ ਵੀ ਲੈ। ਤੈਨੂੰ ਆਉਂਦਾ ਬਣਾ ਵੀ ਲੈ।
ਮੰਮੀ ਨੇ ਤਾਂ ਬਣਾ ਲਏ।
ਇਹਦਾ ਕੱਲੇ ਕੱਲੇ ਹੀ ਖਾ ਗਈਆਂ ਫਿਰ ਵੀ।
ਬਣੇ ਨਹੀਂ ਚੱਜ ਨਾਲ,
ਕਿਉਂ?
ਦੋ ਹੀ ਬਣਾਏ ਸੀ।
ਉਹ ਦੋ ਹੀ ਬਣੇ ਸੀ।
ਹਾਂ,
ਤਵੇ ਦਾ ਨਹੀਂ ਨਾ ਮੈਨੂੰ ਪਤਾ ਲੱਗਾ, ਭਾਰਾ ਤਵਾ ਹੁੰਦਾ ਨੀ।
ਚਾਕੋ ਲਾਈਟ ਆ ਗਈ ਓਏ।
ਕਰਨਾ ਕੀ ਹੈ, ਬਸ ਲਾਈਟ ਆ ਗਈ।
ਮੈਂ ਮੋਟਰ ਛੱਡਣੀ
ਮੈਂ ਤਾਂ ਅੱਗੇ ਕਿਹਾ, ਮੈਂ ਕਿਹਾ ਆਲੂਆਂ ਦੀ ਸਬਜ਼ੀ ਨਾਲ ਆਪਾਂ ਪੂਰੀਆਂ ਬਣਾਉਂਦੇ।
ਮੋਟਰ ਛੱਡਣੀ ਸੀ ਇਹਨਾਂ ਨੇ।
ਆਏ ਹਾਏ,
ਹੁਣ ਰਹਿਣ ਦੇ, ਮੋਟਰ ਛੱਡਣਾ ਨੇ।
ਕਿਆ
ਹੁਣ ਸਵੇਰੇ ਭਰ ਲਾਂਗੇ, ਹੁਣ ਮਹੀਨੇ ਲਈ ਬਾਉਂਡ ਹੋ ਗਈ ਕੜਾਹੀ
ਪਾਣੀ ਹੈ ਨਹੀਂ ਜਮਾ।
ਭਾਂਡੇ ਹੁਣ ਮੈਂ ਸਵੇਰੇ ਮਾਂਜੂ।
ਹੈ?
ਮਹੀਨੇ ਲਈ।
ਨਹੀਂ, ਹੁਣ ਕਿੰਨੇ ਟਾਈਮ ਬਾਅਦ ਇਹ ਬਣਾ ਕਰਾ ਸਕਦੀ ਹੈ ਮੰਮੀ?
ਸਵਾ ਮਹੀਨਾ ਨਹੀਂ ਚੜਨਾ।
ਸਵਾ ਮਹੀਨਾ ਬਸ।
ਬਾ ਮਹੀਨਾ ਹੀ ਰਹਿ ਗਿਆ, 10 ਦਿਨ ਤਾਂ ਲੰਘ ਗਏ। ਫੇਰ ਰੰਗ ਬਰੰਗੇ ਪ੍ਰਤੀ ਭੋਜਨ ਬਣਿਆ ਕਰਨਗੇ ਡੈਡੀ ਦੇ ਸਵਾਦ ਦੇ। ਕਿਉਂ
ਤੇਲ ਦਾ ਪੀਪਾ ਵੀ ਚੱਕ ਕੇ ਲਿਆਓ ਨਾ।
ਹੈਂ? ਤੇਲ ਦਾ ਪੀਪਾ ਤਾਂ ਜ਼ਰੂਰੀ ਹੈ ਬਈ।
ਤੇ ਹੋਰ ਕਿਤੇ ਪਾਣੀ ਚ ਤਾਂ
ਰਿਫਾਈਂਡ ਦਾ, ਰਿਫਾਈਂਡ ਵੱਧ,
ਨਹੀਂ, ਰਿਫਾਈਂਡ ਨਹੀਂ,
ਸਰੋਂ ਤੇਲ।
ਰਿਫਾਈਂਡ ਵੱਧ।
ਸਰੋਂ ਦਾ ਤੇਲ ਬਣਾਇਆ, ਰਿਫਾਈਂਡ ਦਾ ਮਾੜਾ।
ਆਹੋ, ਹੋਰ ਕਿਤੇ ਹੁਣ ਪਾਣੀ ਚ ਥੋੜਾ ਘੋਲ ਕੇ ਬਣ ਜਾਣਾ।
ਆਹੋ, ਕੀ ਕੋਈ ਚੱਜ ਦੀ ਚੀਜ਼ ਤਾਂ ਤੂੰ ਖਾਂਦੀ ਨਹੀਂ।
ਮੈਂ ਤਾਂ ਜੀ ਨਹੀਂ ਕਰਦਾ ਭਾਈ ਖਾਣ ਨੂੰ।
ਲੈ ਹੁਣ ਕਹਿੰਦੇ ਡੋਸਾ ਖਾਣਾ ਰਾਜੂ ਵਾਲਾ, ਉਹਦੀ ਛੇਤੀ।
ਆਉਂਦੀ ਭੁੱਖ ਮਰੀ।
ਰਾਜੂ ਦਾ ਤਾਂ 5 ਨੰਬਰ ਚੌਂਕੀ ਤੋਂ ਸਮੈਲ ਆ ਜਾਂਦੀ ਇਹਨੂੰ ਵੀ ਚੱਲ ਰਾਜੂ ਦੇ ਹੈ।
ਆ ਸਵਾਦ, ਆ ਸਵਾਦ ਸੀ ਮਿਲਕ ਕੇਕ ਦਾ, ਫਰੈਸ਼ ਸੀ, ਸਵਾਦ ਸਵਾਦ ਸੀ।
ਹਾਂ, ਬਾਲਾ ਜੀ ਵਾਲਿਆਂ ਦਾ ਵਧੀਆ ਹੁੰਦਾ ਸਮਾਨ, ਤਾਜ਼ਾ ਹੀ ਬਣਾਇਆ ਸੀ ਅਜੇ ਇਹਨਾਂ ਨੇ ਮਿਲਕ ਕੇਕ।
ਹੁਣ ਤੁਸੀਂ ਜਾਓ, ਅਸੀਂ ਆਈਸਕ੍ਰੀਮ ਖਾਂਦੇ ਹਾਂ।
ਲੈ ਸਾਨੂੰ ਵੀ ਖਵਾ ਦੇ ਥੋੜੀ ਥੋੜੀ,
ਕਿਉਂ ਤੁਸੀਂ ਜਾਓ, ਤੁਸੀਂ ਆਪਦੀ ਬਾਹਰ ਖਾਇਓ ਹੁਣ।
ਥੋੜੀ ਥੋੜੀ ਖਵਾ ਦੇ।
ਅਸੀਂ ਆਪਦੀ ਖਾਵਾਂਗੇ ਬਾਅਦ ਚੋਂ।
ਲੈ, ਚੱਲ ਮੈਂ ਆਪੇ ਹੀ ਪਾ ਕੇ ਲੈ ਕੇ ਆਉਣੀ ਆ, ਮੈਂ ਪਾ ਲਿਆ ਨਾਲ।
ਤੁਸੀਂ ਤਾਂ ਹੁਣ ਬਾਹਰਲਾ ਖਾਣਾ ਖਾਓ।
ਦੇਖ ਇਹਦਾ ਜੀ ਕਰਦਾ ਪੂਰਾ ਜਾਣ ਨੂੰ, ਇੱਕ ਮਜਬੂਰੀ ਆ, ਉਹ ਜਾ ਨਹੀਂ ਸਕਦੀ।
ਨਹੀਂ ਮੇਰਾ
ਉਹ ਲਾਈਟ ਤਾਂ ਆ ਗਈ ਤੇ ਉਹ ਜਗਿਆ
ਹਾਂ,
ਆ ਗਈ ਲਾਈਟ।
ਨਹੀਂ।
ਉਹ ਚੱਲ ਪਿਆ, ਚਾਰਜ ਲੱਗ ਗਿਆ ਫੋਨ ਤੁਹਾਡਾ, ਬੇਫਿਕਰ ਰਹੋ।
ਹੂੰ ਹੂੰ
ਹਾਂ, ਆਪਾਂ ਤਾਂ ਚੱਲ ਗਏ ਫਿਲਮ ਦੇਖਣ। ਇਹ ਵੀ ਇਹਦਾ ਵੀ ਗੱਲ ਕਰ ਹੁਣ।
ਮੌ ਦਾ ਬਹੁਤ ਜੀ ਕਰਦਾ ਸੀ ਥੋੜਾ ਜਿਹਾ।
ਇਹਦਾ ਜਦੋਂ ਮੈਂ ਕਿਹਾ ਰਹਿਣ ਦੇ ਮੰਮੀ ਜਾਣ ਨੂੰ, ਇਹਦਾ ਮੂੰਹ ਦੇਖਣ ਵਾਲੀ ਮੰਮੀ ਦਾ ਤਾਂ ਜਮਾਂ ਹੀ।
ਲਾ ਕਿਆ ਮੈਂ ਤਾਂ ਸੌਂ ਜਾਣਾ ਸੀ।
ਹੋਰ ਨਹੀਂ ਨਹੀਂ, ਮੈਂ ਤਾਂ ਉਹਦੀ ਮੰਮੀ ਨੇ ਕਿਹਾ ਬਾਹਰੋਂ ਵੀ ਇਹਦੀ ਮੰਮੀ ਨੂੰ ਲੈ ਕੇ ਜਾਇਓ ਨਾਲ।
ਹੂੰ।
ਇਹਦਾ ਤਾਂ ਪੂਰਾ ਜੀ ਕਰ। ਮੈਂ ਵੀ ਕਿਹਾ ਜੀ ਲੀੜੇ ਨਵੇਂ ਪਾਏ ਆ ਤੇ ਸਿਰ ਵੀ ਵਾਹੀ ਫਿਰਦੀ ਆ।
ਲਾ
ਉਹ ਤਾਂ ਸਵੇਰ ਦੀ
ਹਾਂ,
ਸਵੇਰ ਦੇ ਪਾਇਆ, ਸਵੇਰ ਦੇ
ਪਾਏ ਹੋਏ ਆ।
ਫਿਰ ਸਵੇਰ ਦਾ ਮੈਂ ਨਹੀਂ ਨਾ ਘਰੇ ਖੜਿਆ, ਮੈਨੂੰ ਤਾਂ
ਸੌਂਦਾ ਵਾ।
ਇੰਦਰ ਗੱਲ ਬਹੁਤ ਚੱਕਦੇ ਨੇ।
ਪਤਾ ਨਹੀਂ
ਆਹ ਕੀ ਬਣਾਇਆ ਪਿਆ?
ਹੈ।
ਆਹ ਕੀ ਬਣਾਇਆ ਪਿਆ ਬੈੱਡ ਜਿਹਾ?
ਇਹ ਐਂ ਰੱਖਦੇ ਹੁੰਦੇ, ਅਸੀਂ ਬੈੱਡ ਬਣਾ ਕੇ ਰੱਖ ਲਿਆ ਗੱਡੀ 'ਚ।
ਕਿਉਂ?
ਫਿਰ ਅਸੀਂ ਜਾਂਦੇ ਹੁੰਦੇ ਜਦੋਂ, ਉਦੋਂ ਫਿਰ ਖੁੱਲੇ ਜਾਣੇ ਬਹਿ ਜਾਂਦੇ 7-8 ਜਾਣੇ ਇਹ 'ਚ, ਸੀਟ ਕੱਢ ਦਿੰਦੇ ਹੁੰਦੇ ਆ।
ਹੂੰ ਹੂੰ।
ਹਾਂ, ਹੁਣ ਮਗਰ ਮੋਹਾ ਨੂੰ ਬਹਾ ਦਾਂਗੇ, ਤੁਸੀਂ ਤਿੰਨੇ ਮੂਹਰੇ ਬਹਿ ਜਾਓ ਖੁੱਲੀਆਂ ਡੁੱਲੀਆਂ।
ਹਾਂ, ਉਹਨੂੰ ਫੜਾ ਦੇਣਾ, ਘਰੇ ਰੱਖ ਦੇਣਾ।
ਗਿਫਟ ਆਓ, ਗਿਫਟ ਫੜਾ ਦਿਓ। Happy birthday, happy birthday, happy birthday, happy birthday, happy birthday.
Happy birthday.
ਲਾਓ ਲਾਓ ਜਿੰਦੇ ਲਾਓ, ਲਾ ਦੇ ਲਾ ਦੇ ਜਿੰਦਾ, ਲਾ ਦੇ ਲਾ ਦੇ ਕਰਾਂ। ਚੱਲ ਮਮੂ, ਤੂੰ ਤਾਂ ਮਗਰ ਚੱਲ,
ਮੈਂ ਕਿਹਾ ਨਹੀਂ, ਡਿੱਗੀ ਖੋਲ ਦਿੰਦਾ ਮੈਂ ਕਿਹਾ ਕਾਹਦੇ ਵੀ ਉਧਰ ਦੀ ਵੜ ਜਾਂਦੇ।
ਜੇ ਮਗਰ ਦੀ ਤੂੰ ਵੜਨਾ।
ਮੈਂ ਤਾਂ ਕਿਹਾ ਕਿਤੇ ਸੁਮਨ ਵੀ ਨਾਲ ਹੀ ਆ। ਨਹੀਂ, ਸੁਮਨ ਦਾ ਫਿਰ ਆਏ ਆ ਨਾ, ਉਹ ਹਜੇ ਠੀਕ ਨਹੀਂ।
ਨਹੀਂ ਯਾਰ। ਚਲ, ਹੈਪੀ ਬਰਥਡੇ ਭਾਬੀ, ਹੈਪੀ ਬਰਥਡੇ।
ਚਲੋ ਵੀ ਹੈਪੀ ਬਰਥਡੇ ਭਾਬੀ ਤੈਨੂੰ।
ਓਹੋ,
ਚਲੋ।
ਅੱਜ ਤਾਂ ਸਵੇਰ ਦੀ ਵੈਸ਼ੀ ਨਹੀਂ ਹੋਈ।
ਠੀਕ ਨਹੀਂ ਹਜੇ, ਜੇ ਠੀਕ ਹੁੰਦੀ ਫਿਰ ਲਿਆਉਂ।
ਅੱਜ ਤਾਂ ਸਵੇਰ ਦਾ ਉਹ ਰੱਬ ਖੁਸ਼ ਕੀਤਾ ਵਾ ਇਹਨਾਂ ਦਾ ਜਨਮ ਦਿਨ ਆ ਨਾ ਅੱਜ, ਮੀਂਹ ਪਈ ਜਾਂਦਾ।
ਗੁਰੂ ਗ੍ਰੰਥ ਸਾਹਿਬ ਜੀ ਦਾ।
ਹਾਂ, ਬਾਲਾ ਜੀ ਵਾਲੇ ਕੇਕ ਦੇਖਣਾ ਹੀ ਆ। ਆ ਕਿੰਨੇ ਪਾਈਆ ਪਾਈਆ ਦੇ ਆ ਬਾਈ?
ਅੱਧੇ ਕਿਲੋ ਵਾਲੇ।
ਅੱਧਾ ਕਿਲੋ ਆਹ ਕਿਲੋ ਕਿਲੋ ਵਾਲੇ ਆ ਗਏ ਨਾ ਮਿੱਤਰ, ਆਪਾਂ ਅੱਧਾ ਕਿਲੋ ਵਾਲੇ ਲਈਏ, ਬੰਦੇ ਦਾ ਚਾਰ ਆ ਆਪਾਂ। ਇਹੀ ਹੈ ਕੇਕ, ਹੋਰ ਹੈ ਨਹੀਂ?
ਅੱਧੇ ਕਿਲੋ ਵਾਲੇ।
ਹਾਂ, ਓ ਵਾਹ, ਝੋਟਿਆ ਦਿਖਾ ਫਿਰ। ਜਿਹਦੇ ਵਿੱਚ ਹੈ ਨਹੀਂ, ਇਹੀ ਹੈ ਬਸ। ਹਾਂ ਵੀ ਫਿਰ ਹੁਣ ਮੁੰਡਿਆ ਕਿਵੇਂ ਕੀ ਕਰਨੀ ਆ ਦੱਸ। ਚੱਕ ਗਈ ਕੇਕ। ਕਾਠੀ ਵਾਲਾ ਫਿਲਮ ਦਾ,
जरूरत और जरूरी में फर्क होता है।
ਕਾਠ ਵਾਲਾ ਵਾ ਫਿਲਮ ਚ। ਚਲੋ ਬਈ, ਮੋਮਬੱਤੀਆਂ ਦਾ ਲਿਆਂਦੀਆਂ ਨੀ। ਉਹ ਮੋਮਬੱਤੀਆਂ ਡੱਬੀ ਲੈਨੇ ਆ, ਡੱਬੀ ਲੈਨੇ ਆ ਉਹਨਾਂ ਤੋਂ।
ਆ ਤੇਰੀ ਜੇਬ ਚ ਤੂੰ ਲੈ ਕੇ
ਜੇਬ ਚ ਅੱਜ ਹੈ ਨਹੀਂ ਗੀ।
ਡੱਬੀ ਜੀ ਕੀ ਆ ਜੀ।
ਚਲੋ ਬਈ,
ਚਲੋ ਚੱਕ ਕਰ
ਚੱਕਿਆ ਨੀ ਫੋਨ। ਚਲੋ, happy birthday to you, happy birthday to you, happy birthday dear ਬਾਵੇ। ਚਲੋ ਬਈ, ਚਲੋ।
ਖਾਂਦਾ ਨਹੀਂ, ਮੈਂ ਖਾਂਦਾ ਨਹੀਂ ਕੇਕ।
ਮਿੱਠਾ ਨਹੀਂ ਖਾਂਦਾ ਕਹਿੰਦਾ।
ਲੈ ਚਮਚਾ ਲਿਆ।
ਚਮਚਾ ਹੀ ਚੱਕ ਲਾ, ਕੋਈ ਨਾ, ਕੋਣ ਨਹੀਂ ਆਉਂਦਾ, ਚੱਕ ਚਮਚਾ, ਵੱਡਾ ਚਮਚਾ, ਛੋਟਾ ਤਾਂ ਹੈ ਨਹੀਂ, ਆਹੀ ਲੈ ਲਾ। ਦੇ ਦੇ ਇੱਕ ਇੱਕ ਚਮਚਾ ਸਾਰਿਆਂ ਨੂੰ, ਇੱਕ ਇੱਕ ਚਮਚਾ ਸਾਰਿਆਂ ਨੂੰ ਦੇ ਦੇ।
ਹੈ।
ਉਹ ਕੁੜੀਆਂ ਨੂੰ ਵੀ ਦੇ ਕੇ ਆਓ ਭੱਜ ਕੇ ਜਾ।
ਇਹ ਮੈਂ ਕਿਹਾ ਝੂਠਾ ਬੋਲ।
ਆ ਬਈ, ਥੋੜਾ ਜਿਹਾ ਦੇ ਓਏ, ਸਿਹਤ ਦੇ ਹਿਸਾਬ ਨਾਲ, ਸਿਹਤ ਦੇ ਹਿਸਾਬ ਨਾਲ ਦੇਣਾ ਕੇਕ। ਚਲੋ ਜੀ, ਪਤਾ ਹੀ ਨਹੀਂ ਯਾਰ, ਤੁਸੀਂ ਗਿਫਟ ਦਓ।
ਯਾਦ ਆ ਗਿਆ।
ਚੇਤੇ ਆ ਗਿਆ ਤਾਂ ਮੋੜ ਕੇ ਲੈ ਜਾਣਾ ਸੀ ਆਈ ਘਰੇ, ਗਿਫਟ ਤਾਂ ਘਰੇ ਹੀ ਲੈ ਜਾਣਾ ਸੀ ਮੋੜ ਕੇ ਤੁਸੀਂ।
ਹੋਰ ਕੀ ਨਾ, ਮੈਂ ਤਾਂ ਖਾਣਾ ਨਹੀਂ, ਮੈਂ ਨਹੀਂ ਖਾਣਾ, ਮੈਂ ਨਹੀਂ ਖਾਂਦੀ।
ਕਿਆ
ਮਿੱਠਾ ਨਹੀਂ ਖਾਂਦੀ ਔਰ
ਤੂੰ ਤਾਂ ਖਾਏਗਾ? ਹਾਂ ਹਾਂ, ਆਪਾਂ ਤਾਂ ਖਾ ਲੈਣਾ।
ਹਾਂ, ਇਕੱਠਿਆਂ ਨੇ ਬਹਿ ਕੇ ਟੇਬਲ ਤੇ।
ਹਾਂ, ਲੱਭਿਆ ਨਹੀਂ ਆਪਾਂ ਨੂੰ ਇੱਕ ਚੀਜ਼ ਇਹਦੇ ਵਾਸਤੇ ਨਹੀਂ, ਇਹਦੇ ਵਾਸਤੇ ਨਾਲ ਗਏ
ਸਹੀ ਗੱਲ ਆ। ਦੇਖ ਕੇ ਹੋਰ ਕਦੇ ਕੇਕ ਨਾ ਨਾ ਛੱਡ ਕੇ ਭੱਜ ਜਾਣ ਓਏ, ਛਾਲ ਸੂਲ ਨਾ ਮਾਰੇ।
ਹੈ। ਆਹੋ, ਇਹ ਕੁਛ ਨਹੀਂ ਪਤਾ ਵੀ ਡੱਡੂ ਫੜ ਕੇ ਪਾਇਆ ਵਿੱਚ।
ਹਾਂ, ਚੇਰਲੀ ਵੀ ਹੋ ਸਕਦੀ ਆ।
ਡੱਡੂ ਵੇਲੇ।
ਏ ਏ ਏ ਓਏ, ਮਾੜਾ ਮਗਰ ਨੂੰ ਰਹਿ ਓਏ, ਮਾੜਾ ਮਗਰ ਨੂੰ ਰਹਿ, ਉਹਦੇ ਵਿੱਚੋਂ ਨਿਕਲ ਆਊਗਾ।
ਕੀ ਲਿਆਉ?
ਉਹਦੇ ਵਿੱਚ ਪਾਇਆ ਹੋਇਆ ਕੁਛ।
ਨਹੀਂ, ਇਹ ਰੋਟੀ ਠੰਡੀਆਂ ਹੋ ਜਾਣੀਆਂ।
ਨਹੀਂ ਨਹੀਂ, ਕੋਈ ਨਾ, ਦੇਤਾ ਤਾਂ ਠੀਕ ਆ ਬਹੁਤ। ਉਹ ਨਹੀਂ, ਫਿਰ ਕੀ ਆ ਯਾਰ, ਨਹੀਂ ਲੈਣੇ।
ਲੈ ਲਓ ਲੈ ਲਓ, ਕੋਈ ਨਾ। ਚੱਕ।
ਆਪਾਂ ਅੱਧੇ ਤੇ ਕਰ ਲਾਂਗੇ।
ਵੜਦੇ ਯਾਰ ਚਮਚੇ ਨਾਲ। ਉਹ ਵਿੱਚ ਦੀ ਨਾ ਕਰਨੀ ਓਏ। ਚੱਕ ਬਈ।
ਪਾਓ ਸਬਜ਼ੀ ਪਾ ਲਓ।
ਹੂੰ ਆ ਆ ਦਿਖਾਈ ਭਾਬੀ ਕੱਢ ਕੇ।
ਆ ਦਿਖਾ ਦੇ ਉੱਤੇ।
ਚੱਕ।
ਇੱਕ ਨੂੰ ਰਹਿ ਗਿਆ, ਇੱਕ ਨੇ ਗੁੱਸਾ ਕਰ ਲਿਆ, ਕਹਿੰਦਾ ਮੈਨੂੰ ਲਿਆ ਕੇ ਨਹੀਂ ਦਿੱਤਾ।
ਹਾਂ, ਉਹ ਲੱਭਿਆ ਨਹੀਂ।
ਉਹਨੂੰ ਵੀ ਲਿਆ ਦਾਂਗੇ।